ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਵੀਰੇ, ਜਿਵੇਂ ਆਪਣਾ ਪਹਿਲਾਂ ਵਾਂਗੂ ਡਿਸਕਲੇਮਰ ਹੈ ਜੀ, ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਜਾਂ ਕੋਈ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ। ਆਪਾਂ YouTube ਦੇ ਅਨਾਉਂਸ ਤੇ ਜਿਹੜੀਆਂ ਵੀ ਆਪਣੇ ਗੌਰਮੈਂਟ ਦੀਆਂ ਹਦਾਇਤਾਂ ਨੇ ਉਹਨਾਂ ਨੂੰ ਪਾਲਣਾ ਕਰਦੇ ਹੈਗੇ ਤੇ ਉਹਦੇ ਕਰਕੇ ਆਪਾਂ ਵੀਡੀਓ ਬਣਾਉਂਦੇ ਆ। ਤੇ ਹੁਣ ਬਦਲਦੇ ਮੌਸਮ ਦੇ ਮੁਤਾਬਕ ਜੇ ਆਪਾਂ ਦੇਖੀਏ ਤਾਂ ਹੁਣ ਸਾਰਿਆਂ ਦੇ ਤਕਰੀਬਨ ਕੱਲ੍ਹ ਵੀ ਸੀ ਦੋ ਫੋਨ ਅਤੇ ਅੱਜ ਵੀ ਦੋ ਫੋਨ ਨੇਗੇ ਬਾਈਆਂ ਦੇ, ਤੇ ਬਾਈਆਂ ਦੇ ਜ਼ਿਆਦਾਤਰ ਫੋਨ ਐਵੇਂ ਆ ਰਹੇ ਨੇ ਕਿ ਮਤਲਬ ਰਾਈਫਲ ਜਾਂ ਪਿਸਟਲ ਨੂੰ ਜੰਗ ਲੱਗ ਰਹੀ ਆ। ਤੇ ਵੀਰੇ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਕਿਹੋ ਜਿਹਾ ਕੋਈ ਕਵਰ ਲੈ ਸਕਦੇ ਹੋ, ਤੇ ਜਿਹੜੇ ਮੇਰੇ ਵੀਰਾਂ ਦੀਆਂ ਰਾਈਫਲਾਂ ਹੁਣ ਤੱਕ ਕਵਰ 'ਚ ਨਹੀਂ ਰਹੀਆਂ ਉਹਨਾਂ ਨੂੰ ਵੀ ਇੱਕ ਖਾਸ ਮਤਲਬ ਧਿਆਨ ਦੇਣ ਯੋਗ ਗੱਲ ਹੈਗੀ। ਤੇ ਜਦੋਂ ਤੁਸੀਂ ਕਵਰ ਲੈਣਾ ਗਾ, ਤੁਸੀਂ ਵੀਰੇ ਕਵਰ ਦੇਖੋ ਕਿ ਵਿੱਚੋਂ ਐਵੇਂ ਵੈਲਵਟ ਵਗੈਰਾ ਲੱਗਿਆ ਹੋਇਆ ਹੋਵੇ, ਵਧੀਆ ਹੋਵੇ ਕਵਰ 'ਚ, ਠੀਕ ਹੈ। ਤੇ ਕਵਰ 'ਚ ਪਾਉਣ ਤੋਂ ਪਹਿਲਾਂ ਵੀਰੇ ਐਵੇਂ ਚੰਗੀ ਤਰ੍ਹਾਂ ਤੁਸੀਂ ਇਹਨੂੰ ਆਇਲਿੰਗ ਉਇਲਿੰਗ ਕਰ ਦਿਓ ਤਾਂ ਕਿ ਕੋਈ ਇਹਨੂੰ ਰਸਟ ਆਵੇ ਨਾ, ਠੀਕ ਹੈ ਜੀ। ਤੇ ਅੱਜ ਕੱਲ੍ਹ ਇੱਕ ਦੋ ਕੁ ਗੱਲਾਂ ਦਾ ਹੋਰ ਵੀ ਧਿਆਨ ਰੱਖਣਾ, ਜਿਵੇਂ ਹੁਣ ਬਾਰਿਸ਼ ਦਾ ਮੌਸਮ ਚੱਲ ਰਿਹਾ ਹੈਗਾ, ਖੁਸ਼ਕੀ ਦਾ ਮੌਸਮ ਹੈ ਤੇ ਸਿੱਲ ਹੁੰਦੀ ਹੈਗੀ, ਤੇ ਇਹ ਜਿਹੜੇ ਅਸਲੇ ਹੁੰਦੇ ਨੇਗੇ, ਇਹ ਇਹਨਾਂ ਦੇ ਜਿਹੜੇ ਮਟੀਰੀਅਲ ਹੁੰਦੇ ਨੇ ਨਾ ਵੀਰੇ, ਇਹ ਹੁੰਦੇ ਨੇਗੇ ਥੋੜ੍ਹੇ ਜਿਹੇ ਖੁਸ਼ਕ। ਤੇ ਇਹਨਾਂ ਦੇ ਵਿੱਚ ਖੁਸ਼ਕੀ ਹੋਣ ਦਾ ਕਾਰਨ ਕੀ ਆ, ਤੁਹਾਨੂੰ ਹੀ ਪਤਾ ਵੀਰੇ, ਜਿਹੜੀ ਇਹਦੇ ਵਿੱਚ ਬੁਲਟ ਚੱਲਦੀ ਹੈਗੀ ਬਹੁਤ ਜ਼ਿਆਦਾ ਹਾਈ ਵੈਲੋਸਿਟੀ ਦੇ ਨਾਲ ਪਾਵਰ ਪ੍ਰੋਡਿਊਸ ਕਰਦੀ ਆ, ਠੀਕ ਹੈ। ਆਪਾਂ ਸੇਫਟੀ ਨੂੰ ਧਿਆਨ ਰੱਖਦੇ ਆਪਾਂ ਇਹਨੂੰ ਪਹਿਲਾਂ ਅਲੱਗ ਕਰ ਦਈਏ ਮੈਗਜ਼ੀਨ ਨੂੰ। ਤੇ ਹੁਣ ਇੱਕ ਦੋ ਵੀਰਾਂ ਦੇ ਕਮੈਂਟ ਸੀਗੇ ਜ਼ਿਆਦਾਤਰ, ਠੀਕ ਹੈ ਜੀ। ਤੇ ਬਾਈਆਂ ਦੇ ਕਮੈਂਟ ਕੀ ਨੇਗੇ ਕਿ ਰਾਈਫਲ ਦਾ ਜਿਹੜਾ ਸਭ ਤੋਂ ਮੇਨ ਜਿਹੜੀ ਜਾਨ ਹੁੰਦੀ ਹੈ ਬੁਲਟ, ਇਹਦੀ ਕਲੀਨਿੰਗ ਦਾ ਕਿੰਨਾ ਕੁ ਧਿਆਨ ਰੱਖਣਾ ਚਾਹੀਦਾ, ਕਿੰਨੇ ਕੁ ਟਾਈਮ ਬਾਅਦ ਇਹਦੀ ਕਲੀਨਿੰਗ ਕਰਨੀ ਚਾਹੀਦੀ ਆ। ਇਹਦੀ ਵੀਰੇ ਕਲੀਨਿੰਗ ਤੁਸੀਂ ਜਿੰਨਾ ਧਿਆਨ ਰੱਖੋ ਤਾਂ ਉਹ ਵਧੀਆ ਹੀ ਆ। ਇਹਦੀ ਕਲੀਨਿੰਗ ਸਭ ਤੋਂ ਅਸਲ 'ਚ ਹੈ ਹੀ ਜਾਨ ਬੁਲਟ, ਤੇ ਇਹਦੀ ਜੇ ਤੁਸੀਂ ਦੇਖ ਰੇਖ ਕਰੋਗੇ ਤਾਂ ਵੀਰੇ ਤੁਹਾਡੀ ਰਾਈਫਲ ਬਚੀ ਰਹੂਗੀ। ਬੰਦੂਕਾਂ ਦੇ ਵਿੱਚ ਵੀਰੇ ਤੁਸੀਂ ਜਿਹੜੇ ਰਿਸੀਵਰ ਹੁੰਦੇ ਨੇ, ਤੁਸੀਂ ਉਹਨਾਂ ਦਾ ਪੂਰਾ ਦੇਖ ਰੇਖ ਕਰਨੀ ਆ। ਵੀਡੀਓ 'ਚ ਜ਼ਿਆਦਾ ਕੁਝ ਲੰਮਾ ਤਾਂ ਹੈ ਨਹੀਂ ਸੀਗਾ, ਪਰ ਹੁਣ ਇਹਦੀ ਆਪਾਂ ਬਹੁਤ ਜਲਦੀ ਇੱਕ ਵੀਡੀਓ ਲੈ ਕੇ ਆ ਰਹੇ ਇਹਦੀ ਪੈਨੀਟ੍ਰੇਸ਼ਨ ਦੀ। ਤੇ ਪੈਨੀਟ੍ਰੇਸ਼ਨ ਵੀ ਵੀਰੇ ਆਪਣਾ ਕੋਈ ਐਵੇਂ ਨਹੀਂ ਉਹ ਕਿਸੇ ਅਸਲੇ ਨੂੰ ਨਾ ਰੱਖੀਏ, ਕੋਈ ਕੰਪੈਰੀਜ਼ਨ ਨਹੀਂ ਕਰਾਂਗੇ, ਠੀਕ ਹੈ। ਮੇਰੀ ਵੈਸੇ ਰਾਈਫਲ ਵੀਰੇ ਲੋਡ ਸੀਗੀ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਆਪਾਂ ਪੂਰਾ ਧਿਆਨ ਰੱਖਦੇ ਸੇਫਟੀ ਦਾ, ਠੀਕ ਹੈ। ਤੇ ਇਹਦੀ ਹੁਣ ਪੈਨੀਟ੍ਰੇਸ਼ਨ ਦੀ ਵੀਡੀਓ ਇਹ ਆ ਰਹੀ ਆ ਕਿ ਆਪਾਂ ਇਹਦਾ ਫਾਇਰ ਮਾਰ ਕੇ ਟੈਸਟ ਕਰਨਾ ਗਾ ਵੀ ਇਹਦਾ ਅਸਲੀ ਪੈਨੀਟ੍ਰੇਸ਼ਨ ਕੀ ਆ। ਲੋਕਾਂ ਵਾਂਗੂ ਨਹੀਂ ਕਿਤਾਬਾਂ 'ਚ ਇੱਟਾਂ 'ਚ ਫਾਇਰ ਨਹੀਂ ਮਾਰਨਾ। ਇਹਦੀ ਤੁਹਾਨੂੰ ਪੈਨੀਟ੍ਰੇਸ਼ਨ ਅਸਲੀ ਵੀਡੀਓ ਜਿਹੜੀ ਹੁੰਦੀ ਹੈਗੀ ਜੀ, ਉਹਦਾ ਡੈਮੇਜ ਕਿਵੇਂ ਹੁੰਦਾ ਹੈਗਾ, ਠੀਕ ਹੈ। ਜਿਵੇਂ ਇਹ 8 mm ਦੀ ਇਹ ਬੁਲਟ ਹੈਗੀ ਤੇ ਆਪਾਂ ਇਹਦਾ ਉਹ ਕਰਦੇ ਹਾਂ। ਤੇ ਇੱਕ ਮੇਰੇ ਵੀਰ ਹੋਰ ਬਹੁਤ ਕਮੈਂਟ ਕਰਦੇ ਨੇ ਕਿ 30-06 ਬਹੁਤ ਪਾਵਰਫੁੱਲ ਰਾਈਫਲ ਹੈਗੀ, ਨੋ ਡਾਊਟ ਹੈਗੀ ਆ, ਪਰ ਵੀਰੇ ਤੁਸੀਂ ਉਹਦੇ ਨਾਲ ਕੰਪੈਰੀਜ਼ਨ ਜੇ ਤੁਸੀਂ 315 ਦਾ ਕਰਦੇ ਹੋ ਤਾਂ ਵੀਰੇ ਤੁਹਾਡਾ ਦਿਮਾਗ ਬਹੁਤ ਛੋਟੇ ਲੈਵਲ ਦਾ। ਕਾਰਨ ਕੀ ਆ, ਹੁਣ ਵੀਰੇ ਜਿਹੜੀ ਇਹਦੀ ਬੁਲਟ ਹੁੰਦੀ ਆ ਨਾ, ਉਹ ਸੌਫਟ ਨੋਜ਼ ਹੁੰਦੀ ਆ। ਤੁਸੀਂ 30 ਦੇ ਵਿੱਚ ਵੀ ਸੌਫਟ ਨੋਜ਼ ਪਾਓ ਤੇ ਇਹਦੇ ਵਿੱਚ ਵੀ ਸੌਫਟ ਨੋਜ਼ ਪਾਓ, ਠੀਕ ਹੈ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹਦਾ ਡੈਮੇਜ ਜ਼ਿਆਦਾ ਹੈਗਾ, ਠੀਕ ਹੈ ਜੀ। ਕਿ ਹੁਣ 30 ਦੇ ਵਿੱਚ ਵੀਰੇ ਇੱਧਰੋਂ ਆਪਾਂ ਨੂੰ youtuber ਕੀ ਕਰਦੇ ਨੇ, ਮੇਰੇ ਮੂਹਰੇ ਦੋ ਤਿੰਨ ਵੀਡੀਓ ਮੇਰੇ ਵੀ ਸਾਹਮਣੇ ਆਈਆਂ ਨੇਗੀਆਂ। ਕਾਰਨ ਕੀ ਹੁੰਦਾ ਗਾ, ਵੀਡੀਓ ਬੁਲਟ ਦੂਸਰੀ ਉਹ ਫੁੱਲ ਮੈਟਲ ਬੁਲਟ ਯੂਜ਼ ਕਰ ਲੈਂਦੇ ਨੇਗੇ ਤੇ 315 ਦੇ ਵਿੱਚ ਤੁਹਾਨੂੰ ਪਤਾ ਹੀ ਵੀਰੇ ਇੱਕ ਹੀ ਕਾਟਰੇਜ ਯੂਜ਼ ਹੁੰਦਾ ਗਾ। ਤੇ ਓਬਵੀਅਸ ਆ ਵੀਰੇ ਜਿਹਦੇ ਵਿੱਚ ਹੁਣ ਇਹ ਮੂਹਰੋਂ ਸੌਫਟ ਨੋਜ਼ ਆ, ਇਹਦਾ ਡੈਮੇਜ ਉਹਦੇ ਨਾਲੋਂ ਘੱਟ ਹੋਊਗਾ। ਕਾਰਨ ਕੀ ਆ, ਕਿਉਂ ਇਹ ਗੋਲੀ ਉੱਥੇ ਜਾ ਕੇ ਵੀਰੇ ਬੰਪ ਲੈਂਦੀ ਹੈਗੀ, ਕਿਉਂ ਇਹਨੇ ਫਟਣਾ ਹੁੰਦਾ ਹੈਗਾ, ਉਹ ਗੋਲੀ ਨੇ ਸਿੱਧਾ ਜਾ ਕੇ ਡੈਮੇਜ ਕਰਨਾ ਹੁੰਦਾ, ਇਹਦਾ ਆਹ ਵਾਲਾ ਪਾਰਟ ਡੈਮੇਜ ਕਰਦਾ ਹੈਗਾ। ਨੋ ਡਾਊਟ ਉਹ ਥੋੜ੍ਹਾ ਜਿਹਾ ਉਹਦੀ ਸਪੀਡ ਜ਼ਿਆਦਾ ਹੁੰਦੀ ਆ, ਉਹਦੀ ਐਕੂਰੇਸੀ ਜ਼ਿਆਦਾ ਹੁੰਦੀ ਆ। ਕਾਰਨ ਕੀ ਆ, ਜਿਹੜੀ ਇਹਦੀ ਅੰਦਰੋਂ ਬੈਰਲ ਹੈਗੀ, ਬੈਰਲ ਵੀਰੇ ਉਹਦੇ ਅੰਦਰੋਂ ਕ੍ਰੋਮ ਪਲੇਟਡ ਆ, ਇਹ ਨਾਰਮਲ ਬੈਰਲ ਹੈਗੀ। ਤੇ ਉਹਦੇ ਜਿਹੜੇ ਗਰੂਵਜ਼ ਨੇਗੇ ਉਹ ਮਾਈਕਰੋ ਗਰੂਵਜ਼ ਨੇਗੇ, ਇਹਦੇ ਵੀਰੇ ਕੱਟ ਗਰੂਵਜ਼ ਨੇ। ਕੱਟ ਗਰੂਵਜ਼ ਤੇ ਮਾਈਕਰੋ ਗਰੂਵਜ਼ ਦਾ ਫਰਕ ਹਮੇਸ਼ਾ ਰਹੂਗਾ। ਕੱਟ ਗਰੂਵਜ਼ ਦੇ ਵਿੱਚ ਵੀਰੇ ਜਿਹੜੀ ਬੁਲਟ ਹੈਗੀ ਬਹੁਤ ਸਟਰੋਂਗ ਚੱਲਦੀ ਆ, ਕਿਉਂ ਜਿਵੇਂ ਇਹ 315 ਬੁਲਟ ਹੈਗੀ, ਬਹੁਤ ਜ਼ਿਆਦਾ ਹੈਵੀ ਬੁਲਟ ਹੈਗੀ ਇਹ, ਤੇ ਇਹਦੀ ਐਕੂਰੇਸੀ ਨਾ ਹੋਣ ਦਾ ਕਾਰਨ ਵੀ ਸਭ ਤੋਂ ਵੱਡਾ ਇਹੀ ਆ ਕਿ ਇਹ ਇਹਦੀ ਜਿਹੜੀ ਗੋਲੀ ਹੈਗੀ ਹੈ ਨੋ ਸੌਫਟ ਨੋਜ਼ ਆ। ਜੇ ਕਿਸੇ ਮੇਰੇ ਵੀਰ ਨੂੰ ਮੈਂ ਆਪਣੀ ਇਨਫੋਰਮੇਸ਼ਨ ਚੰਗੀ ਲੱਗਦੀ ਆ ਤਾਂ ਵੀਰੇ ਲਾਈਕ ਸ਼ੇਅਰ ਕਰ ਦਿਆ ਕਰੋ। ਆਪਾਂ ਹੁਣ ਤੁਹਾਡੇ ਕਹਿਣ ਦੇ ਮੁਤਾਬਕ ਥੋੜ੍ਹਾ ਵੀਡੀਓ ਵੀ ਹੁਣ ਬਣਾਉਣ ਲੱਗ ਗਏ ਥੋੜ੍ਹੇ ਤਰੀਕੇ ਨਾਲ। ਪਹਿਲਾਂ ਮੈਂ ਆਪ ਵੀਡੀਓ ਬਣਾਉਂਦਾ ਸੀ ਕਿਸੇ ਸਰਫੇਸ 'ਤੇ ਧਰ ਕੇ। ਜੇ ਤੁਹਾਨੂੰ ਇਹ ਵੀਡੀਓ 'ਚ ਕੁਆਲਿਟੀ ਕਿਵੇਂ ਲੱਗੂਗੀ ਉਹ ਵੀ ਦੱਸ ਦਿਓ। ਹਾਂ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਤਾਂ ਵੀਰੇ ਆਪਣਾ ਉਹੀ ਸੇਮ ਵਾਲਾ ਵੀ ਤੁਸੀਂ ਨਾ ਕਰੋ, ਕੋਈ ਚੱਕਰ ਨਹੀਂ, ਠੀਕ ਹੈ ਜੀ। ਮਿਲਦੇ ਹਾਂ ਵੀਰੇ ਆਪਾਂ ਹੁਣ ਕਿਸੇ ਨਵੀਂ ਵੀਡੀਓ ਦੇ ਵਿੱਚ, ਧਿਆਨ ਰੱਖਿਓ ਸਾਰੇ। ਜੇ ਕਿਸੇ ਨੂੰ ਕੋਈ ਡਾਊਟ ਆ ਤਾਂ ਤੁਸੀਂ ਥੱਲੇ ਕਮੈਂਟ ਕਰ ਸਕਦੇ ਹੋ।